ਜਿਵੇਂ ਬਾਜ਼ੀਗਰ ਨੇ, ਉਹ ਇੱਕ ਛੋਟੇ ਜਿਹੇ ਕੜੇ ਵਿੱਚ ਦੀ ਲੰਘ ਜਾਂਦੇ ਸੀਗੇ, ਉਹ ਵੀ ਇੱਕ ਸਾਡੀ ਰਵਾਇਤੀ ਗੇਮ ਹੈ। ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਜਿਹੜੀ ਇਹ ਅਵਾਰਾ ਕੁੱਤਿਆਂ ਵਾਲੀ। ਬੜਾ ਮਨ ਦੁਖੀ ਹੁੰਦਾ ਜਦੋਂ ਵੀਡੀਓ ਦੇਖਦੇ ਹਾਂ ਕਿ ਬੱਚਾ ਘੇਰ ਲਿਆ ਕੁੱਤਿਆਂ ਨੇ, ਬਜ਼ੁਰਗ ਘੇਰ ਲਿਆ। ਅਸੀਂ ਕੋਸ਼ਿਸ਼ ਅਗਲੇ ਦਿਨਾਂ 'ਚ ਕਰ ਰਹੇ ਹਾਂ ਕਿ ਸੈਂਟਰ ਸਰਕਾਰ ਨਾਲ ਗੱਲ ਕਰੀਏ ਕਿ ਅਵਾਰਾ ਕੁੱਤੇ ਜਿਹੜੇ ਨੇ ਉਹਨਾਂ ਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲਾਈ ਜਾਵੇ ਕਿ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਕੁੱਤੇ ਨਾ ਜਿਉਣ, ਪਰ ਘੱਟੋ ਘੱਟ ਮਨੁੱਖ ਨੂੰ ਤਾਂ ਨਾ ਮਾਰਨ। ਪਤਾ ਨਹੀਂ ਕਿੰਨੀਆਂ ਗਾਵਾਂ ਅੱਜ ਵੀ ਗੱਡੀਆਂ 'ਚ ਵੱਜੀਆਂ ਹੋਣਗੀਆਂ, ਨਾਲੇ ਗਾਂ ਦੀ ਮੌਤ ਹੋ ਗਈ ਹੋਣੀ, ਨਾਲੇ ਪਰਿਵਾਰ ਦੀ, ਪਰਿਵਾਰ ਮਾਰਿਆ ਜਾਂਦਾ ਵਿੱਚ, ਸਾਰਾ ਟੱਬਰ ਗੱਡੀ 'ਚ ਗਾਂ ਵੱਜੀ ਜੀ। ਇੱਧਰ ਰਾਜਸਥਾਨ ਵੱਲ ਜੋ ਜਾਂਦੇ ਆ, ਰੋਜ਼ ਆਉਂਦੇ ਨੇ ਜੀ, ਮਤਲਬ ਆਉਂਦੇ ਨੇ ਅਚਾਨਕ, ਕਈ ਵਾਰੀ ਉਹ ਗੱਡੀ ਦਾ ਸ਼ੀਸ਼ਾ ਤੋੜ ਕੇ ਅੰਦਰ ਅੰਦਰ ਤੱਕ ਅੰਦਰ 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 ਬੱਚੇ ਬੈਠੇ ਨੇ ਅੰਦਰ, ਉਹ ਨੁਕਸਾਨ ਹੋ ਜਾਂਦਾ। ਉਹ ਵੀ ਜਿਉਣ, ਅਸੀਂ ਰਿਕਸ਼ਿਆਂ ਦੇ ਉੱਤੇ ਵੀ ਲਿਖਿਆ ਹੁੰਦਾ ਜੀ, ਜੀਓ ਔਰ ਜੀਨੇ ਦੋ। ਅਸੀਂ ਇਕੱਲੇ ਹੀ ਥੋੜੀ ਜਿਉਣਾ, ਅਸੀਂ ਉਹਨਾਂ ਨੂੰ ਵੀ ਤਾਂ ਜਿਉਣਾ। ਉਹਨਾਂ ਦਾ ਪੁੱਤਾਂ ਵਾਂਗੂ ਉਹਨਾਂ ਦੀ ਸੰਭਾਲ ਹੁੰਦੀ ਹੈ ਜੀ। ਮੈਂ ਬਿੱਲ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ, ਮੈਂ ਉਮੀਦ ਕਰਦਾ ਕਿ ਸਰਬਸੰਮਤੀ ਨਾਲ ਹੀ ਪਾਸ ਹੋ ਜੇ, VOTING ਦਾ ਜਾਂ ਕੋਈ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਤੇ ਸਾਡਾ ਪੰਜਾਬ ਜਿਹੜਾ ਉਹ ਬਲਦਾਂ ਦੀਆਂ ਟੱਲੀਆਂ, ਘੁੰਗਰੂ, ਝਾਂਜਰਾਂ ਵਾਲਾ ਪੰਜਾਬ ਜਿਹੜਾ ਉਹ ਹੋਵੇ। ਤੇ ਕੋਈ ਬਹੁਤ ਸਾਰੇ ਲੋਕ ਸੁਣ ਵੀ ਰਹੇ ਹੋਣਗੇ ਜਿਹੜੇ ਬਲਦਾਂ ਦੇ ਸ਼ੌਕੀਨ ਨੇ, ਜਾਂ ਕਿ ਬਿਲਕੁਲ ਵੀ ਮੈਨੂੰ ਇਹ ਕੋਈ ਡਾਊਟ ਨਹੀਂ, ਨਹੀਂ ਜ਼ੁਲਮ ਕਰਦੇ ਉਹ, ਉਹ ਤਾਂ ਪੁੱਤਾਂ ਵਾਂਗੂ ਪਾਲਦੇ ਨੇ, ਜਵਾਕਾਂ ਵਾਂਗੂ ਪਾਲਦੇ ਨੇ, ਪਰ ਐਵੇਂ ਕਿਸੇ ਪਤਾ ਨਹੀਂ ਕਾਨੂੰਨ ਘਾੜੇ ਦੇ ਦਿਮਾਗ 'ਚ ਆ ਗਿਆ ਵੀ ਪਤਾ ਨਹੀਂ ਐ ਹੁੰਦਾ, ਸੋ ਨਹੀਂ ਏਦਾਂ ਹੋਊਗਾ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਮਹੀਨਿਆਂ 'ਚ ਅਸੀਂ ਬਲਦਾਂ ਦੀਆਂ ਦੌੜਾਂ ਜਦੋਂ ਦੇਖਾਂਗੇ ਤਾਂ ਸ਼ਾਨਦਾਰ ਬੈਠ ਕੇ, ਬੈਠਕਾ ਕਹਿੰਦੇ ਆ ਜੀ ਜਵਾਨ ਬਲਦ ਨੂੰ, ਸ਼ਾਨਦਾਰ ਬੈਠ ਕੇ, ਸ਼ਾਨਦਾਰ ਬਲਦ ਸਾਡੀਆਂ, ਕਿਉਂਕਿ ਅੱਜ ਕੱਲ ਖੇਤੀ ਤਾਂ ਟਰੈਕਟਰਾਂ ਨਾਲ, ਡਰੋਨ ਨਾਲ ਹੋਣ ਲੱਗੀ ਹੁਣ, ਉਹਨਾਂ ਦੀ ਤਾਂ ਲੋੜ ਨਹੀਂ ਰਹੀ। ਪਰ ਇਹ ਥੋੜੀ ਹੈ ਕਿ ਸਾਡੇ ਕਿਹਾ ਜਾਂਦਾ, ਇੱਕ ਕਹਾਵਤ ਹੈ ਸਰ, ਕਿ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤਾ, ਮਤਲਬ ਜਦੋਂ ਤਾਂ ਉਹ ਜਵਾਨ ਸੀ ਉਹ ਤਾਂ ਅਸੀਂ ਉਹਨੂੰ ਜੋੜਦੇ ਰਹੇ, ਜਦੋਂ ਉਹ ਕੰਮ ਦਾ ਨਹੀਂ ਰਿਹਾ ਉਹਨੂੰ ਉਹਨੂੰ ਬਾਹਰ ਛੱਡ ਦਿੰਦੇ ਆ। ਇਹ ਕਹਾਵਤ ਹੈ ਕਿ ਮੌਲੇ ਬਲਦ ਵਾਂਗੂ ਫਲਾਨਾ ਬੰਦਾ ਕੰਮ ਲੈ ਕੇ ਛੱਡਤਾ।
ਮੈਂ ਇਹਦੇ 'ਚ ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ, ਪਰ ਕਈ ਪਾਰਟੀਆਂ ਨੇ ਛੱਡ ਵੀ ਦਿੱਤੇ ਬੰਦੇ। ਮੌਲੇ ਬਲਦ ਵਾਂਗੂ ਪਹਿਲਾਂ ਕੰਮ ਲੈ ਲਿਆ, ਉਦੋਂ ਬਾਅਦ ਜਦੋਂ ਮੌਲੇ ਹੋ ਗਏ ਛੱਡਤੇ। ਵੀ ਉਦੋਂ ਵੀ ਪਾਰਟੀ ਦਾ ਹੀ ਫਰਜ਼ ਬਣਦਾ ਕਿ ਥੋੜਾ ਸੰਭਾਲ ਲਓ, ਜਦੋਂ ਜਦੋਂ ਕੰਮ ਲੈਣਾ ਸੀ ਉਦੋਂ ਵੀ ਤਾਂ ਕੰਮ ਹੀ ਲਿਆ। ਸੋ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਔਰ ਇਹ ਬਿੱਲ ਨੂੰ ਪਾਸ ਕੀਤਾ ਜਾਵੇ, ਮੇਰਾ ਇਹ ਪ੍ਰਸਤਾਵ ਹੈ ਸਰ।
ਬਹੁਤ ਧੰਨਵਾਦ ਸੀਐਮ ਸਾਹਿਬ। ਆਪਾਂ ਤਾਂ ਉਹਨਾਂ ਪਰਿਵਾਰਾਂ ਚੋਂ ਆਉਣੇ ਆ ਜਿਨ੍ਹਾਂ 'ਚ ਮੌਲੇ ਬਲਦ ਦੀ ਵੀ ਸੇਵਾ ਕੀਤੀ ਜਾਂਦੀ ਆ। ਮੇਰੇ ਯਾਦ ਆ, ਮੇਰੇ ਦਾਦਾ ਜੀ ਨੇ ਇੱਕ ਵਾਰੀ ਅਸੀਂ ਬਲਦ ਦਾ ਰਹਿ ਗਿਆ ਸੀ ਬਲਦ, ਕਾਫੀ ਸੇਵਾ ਕੀਤੀ ਉਹਨੇ ਤੇ ਬਿਮਾਰ ਸੀਗਾ, ਉਹਦਾ ਬੜਾ ਖਿਆਲ ਰੱਖਦੇ ਸੀ। ਕਿਸੇ ਨੇ ਆਖਿਆ, ਕਿਹਾ ਗਿਆ, ਕਹਿੰਦੇ ਯਾਰ ਇਹਦਾ ਕਿਉਂ ਕਰੀ ਜਾਂਦਾ ਤੂੰ ਕਿਸੇ ਆਪਣਾ ਜਗੀਰ ਸਿਆਂ? ਉਹ ਕਹਿੰਦੇ ਕੱਲ ਨੂੰ ਫਿਰ ਜਦੋਂ ਮੈਂ ਰਹਿ ਗਿਆ ਤੇ ਮੇਰੇ ਮੁੰਡੇ ਮੈਨੂੰ ਚੱਕ ਕੇ ਬਾਹਰ ਮਾਰਨਗੇ। ਸੋ ਆਪਾਂ ਤਾਂ ਉਸ ਤਰ੍ਹਾਂ ਦੇ ਸਮਾਜ ਚੋਂ ਆਉਣੇ ਆ ਜਿੱਥੇ ਅਸੀਂ ਬਲਦਾਂ ਨੂੰ ਆਪਦੇ ਪੁੱਤਾਂ ਵਾਂਗੂ, ਆਪਦੇ ਬਜ਼ੁਰਗਾਂ ਵਾਂਗੂ ਸਾਂਭਦੇ ਸੀ। ਔਰ ਜਿਨ੍ਹਾਂ ਲੋਕਾਂ ਨੇ ਕਾਨੂੰਨ ਬਣਾਇਆ ਨਾ ਜੀ, ਮੇਰਾ ਖਿਆਲ ਉਹਨਾਂ ਦਾ ਕਿਸਾਨੀ ਨਾਲ ਜਾਂ ਦੇਸ਼ ਨਾਲ ਕੋਈ ਵਾਸਤਾ ਨਹੀਂ ਹੋਣਾ। ਤੁਸੀਂ।